ਅਸੀਂ ਰਲ ਕੇ ਇੱਕ ਸਾਇੰਸ ਗਰੁੱਪ ਲੜਕਿਆਂ ਦੇ ਸਕੂਲ ਵਿੱਚ ਚਲਾਉਂਦੇ ਹਾਂ। ਜਿਵੇਂ ਇਹਨਾਂ ਨੇ ਪਹਿਲਾਂ ਦੱਸਿਆ ਵੀ ਕਮਿਊਨਿਸਟ ਜਿਹੜੀ ਸੋਚ ਆ ਉਹਦੇ ਮੁਤਾਬਕ ਕਹਿ ਲਈਏ ਚਾਹੇ ਜਿਹੜਾ ਇੱਦਾਂ ਦੇ ਕੰਮਾਂ ਨੂੰ ਜਿਹੜਾ ਆ ਕਰਨ ਦੀ ਇੱਛਾ ਰੱਖਦੇ ਆ। ਤੇ ਜਦੋਂ ਅਸੀਂ ਇੱਦਾਂ ਉਹ ਸਕੂਲ ਦੇ ਵਿੱਚ ਸਾਇੰਸ ਗਰੁੱਪ ਸ਼ੁਰੂ ਕੀਤਾ ਤੇ ਸਾਨੂੰ ਉਸ ਕਾਰਜ ਦੇ ਨਾਲ ਨਾਲ ਉਹ ਵੀ ਚਿੰਤਾਵਾਂ ਆਈਆਂ ਕਿ ਜਦੋਂ ਬੱਚੀਆਂ ਪੜ੍ਹਨ ਜਾਂਦੀਆਂ ਉਹਨਾਂ ਦੇ ਮਗਰ ਮਾੜੀ ਬਿਰਤੀ ਵਾਲੇ ਜਿਹੜੇ ਨੌਜਵਾਨ ਜਾਂਦੇ ਆ, ਤੇ ਅਸੀਂ ਉਹਨਾਂ ਨੌਜਵਾਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ, ਫੇਸਬੁੱਕ ਦਾ ਵੀ ਸਹਾਰਾ ਲਿਆ। ਤੇ ਇਸ ਦੌਰਾਨ ਇੱਕਾ ਦੁੱਕਾ ਇੱਦਾਂ ਦੀਆਂ ਵਾਰਦਾਤਾਂ ਹੋਈਆਂ ਕਿ ਨੌਜਵਾਨ ਜਿਹੜੇ ਆ ਉਹ ਲੜਕੀਆਂ ਨੂੰ, ਲੜਕੀਆਂ ਦੇ ਮਾਪਿਆਂ ਨੂੰ ਸਿੱਧਾ ਚੈਲੰਜ ਜਿਹੜੇ ਆ ਉਹ ਕਰਦੇ ਰਹੇ। ਤੇ ਜਦੋਂ ਉਹ ਮਾਮਲੇ ਅਸੀਂ ਥਾਣਿਆਂ ਦੇ ਵਿੱਚ ਲਗਾਏ ਜਾਂ ਅਸੀਂ ਪਿੱਛਾ ਕੀਤਾ, ਤਾਂ ਜਦੋਂ ਪੰਚਾਇਤਾਂ ਦਾ ਸਮਾਂ ਆਇਆ ਤਾਂ ਉਸ ਵੇਲੇ ਜਿਹੜੇ ਅਸੀਂ ਵਾਰ-ਵਾਰ ਜਿਹੜੇ ਮੈਂ ਇਹਨਾਂ ਨੂੰ ਸਵਾਲ ਕਰਦਾ ਹਾਂ, ਜਿਹੜੀ ਲੀਡਰਸ਼ਿਪ ਬਾਰੇ ਸਵਾਲ ਕਰਦਾ ਹਾਂ, ਮੇਰਾ ਵਾਰ-ਵਾਰ ਕਹਿਣ ਦਾ ਮਤਲਬ ਇਹ ਆ ਵੀ ਜਿਹੜੀ ਸਾਡੇ ਮੌਜੂਦਾ ਲੀਡਰਸ਼ਿਪ ਆ ਉਹਦੇ ਵਿੱਚੋਂ ਬਹੁਤ ਹੀ ਬਿਮਾਰ ਮਾਨਸਿਕਤਾ ਵਾਲੀ ਲੀਡਰਸ਼ਿਪ ਆ, ਜਿਹੜੀ ਇਹੋ ਜਿਹੇ ਕੰਮਾਂ ਦੇ ਵਿੱਚ ਇਹੋ ਜਿਹੇ ਗੰਦ ਨੂੰ ਖਤਮ ਕਰਨ ਦੀ ਬਜਾਏ ਗੰਦ ਵਾਲੇ ਪਾਸੇ ਖੜੀ ਹੁੰਦੀ ਆ। ਤੇ ਮੈਂ ਹੁਣ ਇਸ ਵੇਲੇ ਸੰਤੋਖ ਸਿੰਘ ਨੂੰ ਜਿਹੜਾ ਸਵਾਲ ਕਰਨ ਜਾ ਰਿਹਾ ਕਿ ਬਿਲਗਾ ਜੀ, ਜਦੋਂ ਆਪਾਂ ਬੱਚੀਆਂ ਦੇ ਮਾਮਲੇ 'ਚ ਇੱਕ ਦੋ ਪੰਚਾਇਤਾਂ 'ਚ ਗਏ ਆ ਤੇ ਉਸ ਵੇਲੇ ਤੁਸੀਂ ਵੀ ਦੇਖਿਆ ਕਿ ਜਿਹੜੀ ਬਿਰਤੀ ਵਾਲੇ ਜਿਹੜੇ ਆ ਲੀਡਰ ਆ, ਆਗੂ ਆ ਬਿਲਗੇ ਦੇ, ਉਹ ਮੁੰਡਿਆਂ ਵਾਲੇ ਪਾਸੇ ਖੜਦੇ ਰਹੇ ਆ। ਉਹਦੇ ਬਾਰੇ ਸਾਡੇ ਸਰੋਤਿਆਂ ਨੂੰ ਦੱਸਿਓ ਵੀ ਉਹ ਫੇਸ ਕਿੱਦਾਂ ਦੇ ਕੰਮ ਆਪਾਂ ਕੀਤੇ।
ਉਹ ਫੇਰ ਉਹੀ ਹੈ ਜੀ, ਉੱਥੇ ਆਉਂਦੀ ਹੈ ਜਦੋਂ ਲੋਕ ਪੜ੍ਹ ਗਏ, ਜਦੋਂ ਲੋਕਾਂ ਨੂੰ ਰੁਜ਼ਗਾਰ ਮਿਲ ਗਿਆ, ਤਾਂ ਫਿਰ ਲੋਕ ਇਹਨਾਂ ਇਹਨਾਂ ਲੋਕਾਂ ਨਾਲ ਵੀ ਅੱਖ ਨਾਲ ਅੱਖ ਮਿਲਾ ਕੇ ਗੱਲ ਕਰਨਗੇ ਤੇ ਸਰਕਾਰ ਨਾਲ ਵੀ ਅੱਖ ਅੱਖ ਮਿਲਾ ਕੇ ਗੱਲ ਕਰਨਗੇ।
ਹਾਂਜੀ
ਅਸੀਂ ਇਹ ਗੱਲ ਕਰਦੇ ਹਾਂ ਵੀ ਜਿਹੜੀ ਅੱਜ ਅਸੀਂ ਡਾਕਟਰ ਅੰਬੇਦਕਰ ਸਾਹਿਬ ਦਾ ਸਾਲ ਪਿੱਛੋਂ ਦਿਨ ਮਨਾਉਂਦੇ ਹਾਂ, ਸ਼੍ਰੀ ਗੁਰੂ ਰਵਿਦਾਸ ਜੀ ਦਾ, ਹੋਰ ਅਸੀਂ ਗੁਰੂ ਸਾਹਿਬਾਨ ਦਾ ਦਿਨ ਮਨਾਉਂਦੇ ਹਾਂ।
ਜੀ।
ਜਦੋਂ ਦਿਨ ਆਉਂਦੇ ਆ ਤਾਂ ਅਸੀਂ ਹੱਲਾ ਗੁੱਲਾ ਹਲਾ ਲਾਲਾ ਹਲਾ ਲਾਲਾ ਕਰਦੇ ਹਾਂ ਜੀ।
ਜੀ।
ਉਹ ਦਿਨ ਤੋਂ ਬਾਅਦ ਸਾਨੂੰ ਡਾਕਟਰ ਅੰਬੇਦਕਰ ਵੀ ਭੁੱਲ ਜਾਂਦਾ, ਸਾਨੂੰ ਸ਼੍ਰੀ ਗੁਰੂ ਰਵਿਦਾਸ ਵੀ ਭੁੱਲ ਜਾਂਦਾ। ਜਿਹੜਾ ਡਾਕਟਰ ਅੰਬੇਦਕਰ ਕਹਿ ਕੇ ਪੜ੍ਹੋ ਲਿਖੋ ਤੇ ਸੰਘਰਸ਼ ਕਰੋ, ਜਿਹੜਾ ਸ਼੍ਰੀ ਗੁਰੂ ਰਵਿਦਾਸ ਜੀ ਬਰਾਬਰਤਾ ਦਾ ਸੁਨੇਹਾ ਦੇ ਕੇ ਗਏ, ਜਿਹੜੇ ਗੁਰੂ ਨਾਨਕ ਜੀ ਸਾਂਝੀਵਾਲਤਾ ਦਾ ਸੁਨੇਹਾ ਦੇ ਕੇ ਗਏ, ਉਹ ਤਾਂ ਅਸੀਂ ਭੁਲਾ ਹੀ ਦਿੱਤੇ, ਠੀਕ ਹੈ ਕਿ ਨਹੀਂ?
ਜੀ।
ਇਸ ਕਰਕੇ ਇਹ ਲੋਕਾਂ ਨੂੰ, ਇਹ ਲੋਕ ਕਦੇ ਰੁਜ਼ਗਾਰ ਦੀ ਨਹੀਂ ਗੱਲ ਕਰਨਗੇ। ਇਹ ਲੋਕ ਇਹ ਚਾਹਣਗੇ ਵੀ ਇਹ ਜਿਹੜਾ ਆਨਸਰ ਆ ਇੱਦਾਂ ਹੀ ਦਬ ਤੁਰਿਆ ਫਿਰੇ, ਇੱਦਾਂ ਹੀ ਚੋਰੀਆਂ ਕਿਤੇ ਫਸ ਗਿਆ, ਸਾਡੇ ਕੋਲ ਆ ਗਿਆ, ਅਸੀਂ ਛਡਾ ਲਿਆ ਔਰ ਸਾਡੇ ਘੇਰੇ ਘੁੰਮਦਾ ਰਿਹਾ। ਇਹਨਾਂ ਨੂੰ ਇਹਨਾਂ ਨੂੰ ਲੋਕਾਂ ਦੀ ਫਿਊਚਰ ਦੀ, ਲੋਕਾਂ ਨੂੰ ਜੂਨ ਸੁਧਾਰਨ ਦੀ ਕੋਈ ਚਿੰਤਾ ਨਹੀਂ। ਜਿੱਦਣ ਲੋਕ ਅਕਲਮੰਦ ਹੋ ਗਏ, ਸਮਝਦਾਰ ਹੋ ਗਏ, ਲੋਕ ਇਹਨਾਂ ਦੇ ਥੱਲੋਂ ਨਿਕਲ ਜਾਣਗੇ।
ਤੀਸਰਾ ਐਪੀਸੋਡ ਦੋਸਤੋ ਇਹ ਜਿਹੜਾ ਅਸੀਂ ਰਿਕਾਰਡ ਕੀਤਾ, ਉਹਦੇ ਵਿੱਚ ਬਹੁਤ ਸਾਰੇ ਜਿਹੜੇ ਆ ਸਵਾਲ ਵੱਖ-ਵੱਖ ਲਏ ਆ, ਚਾਹੇ ਨਸ਼ੇ ਦੀ ਗੱਲ ਕੀਤੀ, ਰੁਜ਼ਗਾਰ ਦੀ ਗੱਲ ਕੀਤੀ, ਵਿੱਦਿਆ ਦੀ ਗੱਲ ਕੀਤੀ, ਸਿਹਤ ਦੀ ਗੱਲ ਕੀਤੀ। ਸੰਤੋਖ ਸਿੰਘ ਬਿਲਗਾ ਨੇ ਜਿਹੜਾ ਆ ਉਹ ਤੁਹਾਡੇ ਸਾਹਮਣੇ ਆਪਣਾ ਜਵਾਬ ਦਿੱਤਾ। ਉਹਦੇ ਵਿੱਚ ਇਹੀ ਹੈ ਕਿ ਇਹ ਜਿਹੜੇ ਇੱਥੇ ਲੋਕ ਆ ਉਹਨਾਂ ਨੂੰ ਲੋਕਾਂ ਨੇ ਆਪਣੇ ਲੀਡਰ ਮੰਨਿਆ, ਲੀਡਰ ਜਿਹੜੇ ਆ ਉਹਨਾਂ ਨੂੰ ਚੋਰਾਂ ਦੀ ਵੀ ਚਿੰਤਾ ਹੈ, ਲੀਡਰਾਂ ਨੂੰ ਨਸ਼ੇ ਵਾਲਿਆਂ ਦੀ ਵੀ ਚਿੰਤਾ ਹੈ ਤੇ ਲੀਡਰਾਂ ਨੂੰ ਮਾੜੇ ਬਿਰਤੀ ਵਾਲਿਆਂ ਦੀ ਵੀ ਵੋਟ ਦੀ ਲੋੜ ਹੈ, ਕਿਉਂਕਿ ਜਦੋਂ ਲੀਡਰ ਦੀ ਜਿਹੜੀ ਵੋਟ ਗਿਣਤੀ ਆ ਉਹਨੇ ਜਿੱਤਣ ਲਈ ਉਹਨੂੰ ਵੋਟ ਚਾਹੀਦੀ ਹੈ। ਉਹਨੂੰ ਵੋਟ ਜਿਹੜੀ ਆ ਉਹ ਹਰ ਤਰ੍ਹਾਂ ਦੇ ਇਨਸਾਨ ਦੀ ਚਾਹੀਦੀ ਹੈ, ਚੰਗੇ ਦੀ ਵੀ ਮਾੜੇ ਦੀ ਵੀ। ਉਸ ਨੂੰ ਉਸ ਵੇਲੇ ਸਾਰਿਆਂ ਨੂੰ ਇੱਕੋ ਜਿਹਾ ਸਮਝਣਾ ਪੈਂਦਾ ਹੈ। ਤੇ ਅਸੀਂ ਗੱਲ ਕਰਦੇ ਹਾਂ ਲੋਕਾਂ ਦੇ ਭਲੇ ਦੀ। ਤੇ ਦੋਸਤੋ ਆਓ ਅਗਲੇ ਐਪੀਸੋਡ ਵਿੱਚ ਤੁਹਾਨੂੰ ਜਿਹੜਾ ਇਸੇ ਤਰ੍ਹਾਂ ਹੋਰ ਅਸੀਂ ਜਿਹੜੇ ਆ ਇਹਨਾਂ ਤੋਂ ਸਵਾਲ ਲਵਾਂਗੇ, ਸਵਾਲ ਕਰਾਂਗੇ ਤੇ ਸਵਾਲਾਂ ਦੇ ਜਵਾਬ ਲਵਾਂਗੇ। ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ ਬਿਲਗਾ ਨਿਊਜ਼ ਆਨਲਾਈਨ ਚੈਨਲ। ਤੇ ਦੋਸਤੋ ਦੋਸਤੋ ਤੁਹਾਡਾ ਬਿਲਗਾ ਨਿਊਜ਼ ਆਨਲਾਈਨ ਵਿੱਚ ਸਵਾਗਤ ਹੈ। ਤੇ ਸਾਡੇ ਨਾਲ ਜੁੜੇ ਨੇ ਸਾਡੇ ਸਟੂਡੀਓ ਵਿੱਚ ਕਾਮਰੇਡ ਸੰਤੋਖ ਸਿੰਘ ਬਿਲਗਾ। ਹਾਂਜੀ ਬਿਲਗਾ ਜੀ, ਤੁਹਾਡਾ ਬਿਲਗਾ ਨਿਊਜ਼ ਆਨਲਾਈਨ ਸਵਾਗਤ ਹੈ।
ਧੰਨਵਾਦ ਜੀ ਸਰੋਤਿਆਂ ਦਾ ਵੀ ਜੀ।
ਤੇ ਆਪਾਂ ਹੁਣ ਤੱਕ ਜਿਹੜੇ ਆ ਪਿਛਲੇ ਦੋ ਐਪੀਸੋਡ ਜਿਹੜੇ ਕੀਤੇ, ਉਹਨਾਂ ਦੇ ਵਿੱਚ ਜਿੰਨੇ ਵੀ ਮੈਂ ਤੁਹਾਡੇ ਅੱਗੇ ਸਵਾਲ ਰੱਖੇ ਆ, ਇਹ ਸਾਰੇ ਸਵਾਲ ਜਿਹੜੇ ਆ ਉਹ ਨਗਰ ਦੀ ਚਿੰਤਾ ਨੂੰ ਲੈ ਕੇ ਅਸੀਂ ਇਹਨਾਂ ਨੂੰ ਕਰ ਰਹੇ ਹਾਂ, ਇਹਨਾਂ ਤੋਂ ਜਵਾਬ ਲੈ ਰਹੇ ਹਾਂ। ਅਗਰ ਹੋਰ ਵੀ ਕੋਈ ਪਿੰਡ ਦੇ ਵਿੱਚ ਸੂਝਵਾਨ ਵਿਅਕਤੀ ਇਹਨਾਂ ਸਾਡੇ ਸਵਾਲਾਂ ਦੇ ਜਵਾਬ ਦੇਣਾ ਚਾਹੇ ਤਾਂ ਉਹ ਵੀ ਸਾਡੇ ਨਾਲ ਜਿਹੜਾ ਆ ਉਹ ਸੰਪਰਕ ਕਰ ਸਕਦਾ। ਤੇ ਸਾਡੇ ਚੈਨਲ ਦੇ ਹੇਠਲੇ ਪਾਸੇ ਇੱਕ ਲਾਈਨ ਚੱਲਦੀ ਹੈ, ਉਹਦੇ ਉੱਤੇ ਸਾਡਾ ਫੋਨ ਨੰਬਰ ਵੀ ਦਿੱਤਾ, ਉਹਦੇ ਉੱਤੇ ਕੋਈ ਵੀ ਦੋਸਤ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਸੰਪਰਕ ਕਰਕੇ ਆਪਣੀ ਸਾਨੂੰ ਆਪਣੀ ਗੱਲ ਵੀ ਦੱਸ ਸਕਦਾ ਹੈ ਤੇ ਅਗਰ ਇਸ ਪ੍ਰੋਗਰਾਮ ਦਾ ਹਿੱਸਾ ਬਣਨਾ ਚਾਹੇ ਤਾਂ ਇਹ ਪ੍ਰੋਗਰਾਮ ਦਾ ਹਿੱਸਾ ਵੀ ਬਣ ਸਕਦਾ ਹੈ। ਤੇ ਚਿੰਤਾ ਹੈ ਬਿਲਗੇ ਦੀਆਂ ਸਮੱਸਿਆਵਾਂ ਨੂੰ ਲੈ ਕੇ, ਤੇ ਇਹ ਸਮੱਸਿਆਵਾਂ ਅਸੀਂ ਇੱਕ ਇੱਕ ਕਰਕੇ ਸਵਾਲਾਂ ਦਾ ਜਿਹੜਾ ਜਵਾਬ ਆ ਕਾਮਰੇਡ ਸੰਤੋਖ ਸਿੰਘ ਬਿਲਗਾ ਤੋਂ ਲੈ ਰਹੇ ਹਾਂ। ਤੇ ਬਿਲਗਾ ਜੀ, ਸਾਡਾ ਅਗਲਾ ਸਵਾਲ ਹੈ ਕਿ ਬਿਲਗੇ ਦੇ ਵਿੱਚ ਤੁਸੀਂ ਪਿਛਲੇ ਅਰਸੇ 'ਚ ਦੇਖਿਆ ਜਦੋਂ ਇੱਥੇ ਚਿੱਟਾ ਬਹੁਤ ਭਾਰੂ ਸੀ ਤੇ ਆਪਣਾ ਸੱਤਰ ਅੱਸੀ ਨੌਜਵਾਨ ਜਿਹੜੇ ਮੁੱਕ ਗਏ ਤੇ ਜਿਨ੍ਹਾਂ ਦੇ ਨੌਜਵਾਨ ਪੁੱਤ ਜਿਹੜੇ ਮਰੇ ਤੇ ਉਹ ਆਪਣੇ ਸਾਹਮਣੇ ਹੈ, ਮਾਵਾਂ ਜਿਹੜੀਆਂ ਉਹ ਬਿਲਕਦੀਆਂ ਸੀ, ਅੱਜ ਵੀ ਬਿਲਕਦੀਆਂ।
ਹੂੰ ਹਾਂਜੀ, ਬਿਲਕੁਲ ਜੀ,
ਤੇ ਤੁਹਾਡੇ ਮੁਤਾਬਕ ਜੇ ਦੇਖਿਆ ਜਾਵੇ ਉਸ ਵੇਲੇ ਵੀ ਜਿਹੜੇ ਆਗੂ ਸੀ ਤੇ ਅੱਜ ਵੀ ਮੇਰੇ ਖਿਆਲ ਨਾਲ ਆਗੂ ਉਹੀ ਆ।
ਬਿਲਕੁਲ।
ਲੋਕਾਂ ਨੇ ਇਹਨਾਂ ਆਗੂਆਂ ਨੂੰ ਤੁਹਾਡੇ ਦੇਖਣ ਵਿੱਚ ਕਿਤੇ ਨਕਾਰਿਆ ਲੱਗਦਾ?
ਦੇਖੋ, ਮੁੜ ਕੇ ਗੱਲ ਆਪਾਂ ਉੱਥੇ ਫਿਰ ਆ ਜਾਂਦੀ ਆ ਜੀ ਕਿ ਸਾਨੂੰ ਨਹੀਂ ਸਮਝ ਲੱਗਦੀ।
ਜੀ।
ਅਸੀਂ ਸ਼ਾਇਦ ਤੁਹਾਨੂੰ ਜਾਣਦੇ ਹੋਵਾਂ, ਤੁਸੀਂ ਵੀ ਸ਼ਾਇਦ ਅਜੀਤ 'ਚ ਕੰਮ ਕਰਦੇ ਹੋ ਉਦੋਂ। ਅਜੀਤ ਵਾਲਿਆਂ ਦਾ ਇੱਕ ਪ੍ਰਤੀਨਿਧ ਆਇਆ ਸੀ ਪਿੰਡ ਦੇ ਵਿੱਚ।
ਹਾਂ, ਮੇਜਰ ਸਿੰਘ ਇਸ ਵੇਲੇ ਉਹ ਦੁਨੀਆ 'ਚ ਨਹੀਂ ਰਹੇ।
ਹਾਂਜੀ, ਉਹ ਇੱਥੋਂ ਆਏ, ਗਰੁੱਪ ਉਹਨਾਂ ਦਾ ਗਰੁੱਪ ਕਰਕੇ ਉਹ ਇਕੱਲੇ ਇਕੱਲੇ ਸਾਨੂੰ ਵੀ ਮਿਲੇ ਉਹ।
ਜੀ ਜੀ।
ਅਸੀਂ ਇਕੱਲੇ ਇਕੱਲੇ ਉਹ ਘਰ ਇਕੱਲੇ ਵੀ ਇਹਨਾਂ ਦਾ ਬੱਚਾ ਮਰਿਆ, ਇਹਨਾਂ ਦਾ ਬੱਚਾ ਮਰਿਆ, ਇਹਨਾਂ ਦਾ ਬੱਚਾ ਮਰਿਆ।
ਜੀ।
ਲੋਕਾਂ ਦਾ ਪਤਾ ਨਹੀਂ ਕਿੱਦਾਂ ਸੀ, ਉਹ ਮੈਨੂੰ ਆਪ ਸਾਨੂੰ ਬਾਅਦ ਚ ਦੱਸ ਕੇ ਗਏ। ਉਹ ਕਹਿੰਦੇ ਵੀ ਸਿਰਫ ਦੋ ਚੌਂ ਨੂੰ ਛੱਡ ਕੇ ਕਿਸੇ ਨੇ ਇਹ ਕਿਹਾ ਹੀ ਨਹੀਂ ਵੀ ਸਾਡਾ ਬੱਚਾ ਚਿੱਟੇ ਨਾਲ ਮਰਿਆ।
ਜੀ।
ਉਹ ਆਪਾਂ ਥੋੜ੍ਹਾ ਜਿਹਾ ਲੋਕਾਂ ਦਾ ਸੁਭਾਅ ਵੀ ਹੁੰਦਾ ਬਈ ਅਸਲ ਸੱਚ ਨੂੰ ਲੁਕਾਉਣਾ ਜਾਂ ਸਾਡੇ ਆਉਣ ਵਾਲੇ ਬੱਚੇ ਮੁੰਡੇ ਕੁੜੀਆਂ ਵਿਆਹੁਣ ਵਾਲੇ ਉਹਨਾਂ 'ਤੇ ਕੋਈ ਅਸਰ ਨਾ ਪਵੇ।
ਸੱਚ ਨੂੰ ਲੁਕਾਉਣਾ, ਜੀ।
ਖੈਰ, ਪਰ ਲੋਕਾਂ ਨੇ ਦੱਸਿਆ ਜਾਂ ਨਹੀਂ ਦੱਸਿਆ, ਆਪਾਂ ਨੂੰ ਪਤਾ ਕਿੰਨੇ ਬੱਚੇ ਮਰੇ ਆ। ਔਰ ਮੈਂ ਹੈਰਾਨੀ ਦੀ ਇਸ ਗੱਲ ਦੇ ਵਿੱਚ ਕਿਸੇ ਨੂੰ ਕੋਈ ਚਿੰਤਾ ਨਹੀਂ। ਅੱਜ ਜਿਹੜੀ ਸਾਡੀ ਮਜਬੂਰੀ ਬਣ ਗਈ ਵੀ ਅੱਜ ਸਾਡਾ ਬੱਚਾ ਇੱਥੇ ਰਹਿਣ ਲਈ ਕੋਈ ਤਿਆਰ ਨਹੀਂ।
ਜੀ।
ਅਸੀਂ ਫਟਾਫਟ ਕਹਿੰਦੇ ਹਾਂ ਆਈਲੈਟ ਕਰਾਈਏ ਤਾਂ ਇੱਥੋਂ ਬੱਚਾ ਬਾਹਰ ਕੱਢੀਏ। ਅਸਲ ਦੇ ਵਿੱਚ ਜਿਹੜੇ ਸਹੀ ਸੋਚ ਵਾਲੇ ਆ ਜਾਂ ਜਿਹਨਾਂ ਨੂੰ ਕਹਿ ਸਕਦੇ ਹਾਂ ਦਿਮਾਗ ਜਿਉਂਦੇ ਦਿਮਾਗ ਵਾਲੇ ਆ, ਜਿਨ੍ਹਾਂ ਨੂੰ ਚਿੰਤਾ ਵੀ ਇੱਥੇ ਬੱਚਾ ਸਾਡਾ ਰਹਿ ਕੇ ਕੱਲ੍ਹ ਨੂੰ ਚਿੱਟੇ ਨੂੰ ਲਾ ਕੇ ਜਾਨੋਂ ਜਾਊ, ਇਹ ਤੋਂ ਬਿਹਤਰ ਆ ਇਹਨੂੰ ਬਾਹਰ ਕੱਢੋ। ਸਾਨੂੰ ਕਮ ਸੇ ਕਮ ਇਹ ਤਾਂ ਹੋਵੇ, ਸਾਨੂੰ ਇਹ ਪਤਾ ਹੋਵੇ ਵੀ ਸਾਡਾ ਬੱਚਾ ਉੱਥੇ ਠੀਕ ਠਾਕ ਜੀਂਦਾ ਜਾਗਦਾ ਬੈਠਾ। ਇਹ ਲੋਕਾਂ ਨੇ ਇੱਕ ਇਹ ਮਜਬੂਰੀ ਲੋਕਾਂ ਲਈ ਬਣੀ ਆ। ਪਰ ਮੈਂ ਸਮਝਦਾ ਵੀ ਇਹਨਾਂ ਨੂੰ ਕੋਈ ਚਿੰਤਾ ਨਹੀਂ ਇਸ ਗੱਲ ਦੀ ਵੀ ਇਹ ਬੱਚਿਆਂ ਦੀ ਹਾਲਤ ਕਿਉਂ ਆ। ਬਹੁਤੇ ਤਾਂ ਇੱਦਾਂ ਦੇ ਵੀ ਦੇਖਿਆ ਵੀ ਜਦੋਂ ਆਪਣੇ ਬੱਚੇ ਵੀ ਉਹਨਾਂ ਨੂੰ ਪਤਾ ਲੱਗਦਾ ਵੀ ਹੁਣ ਸਾਡੇ ਵੀ ਮਾੜੇ ਜਿਹੇ ਇੱਧਰ ਨੂੰ ਟਰਨ ਕਰਨ ਲੱਗੇ ਆ, ਫਿਰ ਚਿੰਤਾ ਪੈਂਦੀ ਆ। ਅਸੀਂ ਕਹਿੰਦੇ ਆ ਵੀ ਇਹ ਜਿਹੜੇ ਆਗੂ ਆ, ਇਹਨਾਂ ਨੂੰ ਆਪਣੇ ਦਿਲ 'ਤੇ ਹੱਥ ਰੱਖਣਾ ਚਾਹੀਦਾ ਵੀ ਜਿੱਦਾਂ ਦਾ ਮੇਰਾ ਬੱਚਾ ਆ, ਦੂਜੇ ਦੀ ਮਾਂ ਨੂੰ, ਦੂਜੇ ਦੇ ਬਾਪ ਨੂੰ ਵੀ ਉਨਾ ਹੀ ਪਿਆਰਾ। ਪਰ ਮੈਨੂੰ ਲੱਗਦਾ ਨਹੀਂ ਵੀ ਕਿਹੜੀ ਮਿੱਟੀ ਦੇ ਬਣੇ, ਇਹਨਾਂ ਨੂੰ ਚਿੰਤਾ ਹੀ ਕੋਈ ਨਹੀਂ ਇਸ ਗੱਲ ਦੀ।
ਬਿਲਕੁਲ ਇਹਨਾਂ ਦੀ ਸਹੀ ਗੱਲ ਆ ਬਿਲਗਾ ਜੀ ਦੀ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਉਹ ਜਿਹੜਾ ਅਸੀਂ ਦੌਰ ਦੇਖਿਆ, ਉਸ ਦੌਰ ਦੇ ਵਿੱਚ ਉਹ ਅਸੀਂ ਮਾਵਾਂ ਬਿਲਕਦੀਆਂ ਦੇਖੀਆਂ ਜਦੋਂ ਕਦੀ ਅੱਜ ਤੇ ਕਦੀ ਕੱਲ੍ਹ ਕਿਸੇ ਦਾ ਪੁੱਤ ਜਿਹੜਾ ਜਵਾਨ ਆ ਉਹ ਮਰ ਜਾਂਦਾ ਸੀ ਤੇ ਲੋਕ ਜਿਹੜਾ ਚੌਂਕੀਦਾਰ ਲਿਖਦੇ ਆ ਉਸ ਖਾਨੇ ਵਿੱਚ ਵੀ ਲਿਖਣ ਨੂੰ ਤਿਆਰ ਨਹੀਂ ਸੀ ਵੀ, ਕਿਉਂਕਿ ਸਮਾਜ ਦੇ ਅੰਦਰ ਕੋਈ ਵੀ ਜਿਹੜਾ ਮਾਣ ਨਾਲ ਨਹੀਂ ਕਹਿ ਸਕਦਾ ਵੀ ਮੇਰਾ ਪੁੱਤ ਨਸ਼ਾ ਕਰਦਾ, ਕਿਉਂਕਿ ਨਸ਼ਾ ਹੈ ਹੀ ਮਾੜੀ ਚੀਜ਼।
ਬਿਲਕੁਲ ਜੀ, ਹਾਂਜੀ ਹਾਂਜੀ, ਬਿਲਕੁਲ ਜੀ,
ਤੇ ਦੂਜੇ ਪਾਸੇ ਇਸ ਨਸ਼ੇ ਨੂੰ ਖਤਮ ਕਰਨ ਲਈ ਜਿਹੜਾ ਆ ਉਹ ਸਮੇਂ-ਸਮੇਂ ਤੇ ਜੇ ਮੈਂ ਤੁਹਾਨੂੰ ਇਹ ਸਵਾਲ ਕਰਦਾ ਕਿ ਜਿਹੜੇ ਕੁਝ ਆਗੂ ਉਹ ਨਸ਼ੇ ਦੀ ਲੜਾਈ ਦੇ ਖਿਲਾਫ ਇੱਕ ਪਾਸੇ ਤਾਂ ਕਮਿਊਨਿਸਟ ਧਿਰਾਂ ਜਿਹੜੀਆਂ ਤੁਸੀਂ ਨੰਗੇ ਚਿੱਟੇ ਹੋ ਕੇ ਲੜਾਈ ਲੜੀ ਹੈ, ਇੱਕ ਉਹ ਵੀ ਲੋਕ ਆ ਜਿਹੜੇ ਆਪਣੀ ਲੀਡਰੀ ਦੀ ਖਾਤਰ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਇੱਥੇ ਜਿਹੜੀ ਲੜਾਈ ਲੜਦੇ ਰਹੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਬਿਲਕੁਲ ਜੀ।
ਉਹ ਕਿੰਨੀ ਕੁ ਲੰਮੀ ਲੜਾਈ ਹੁੰਦੀ ਸੀ, ਉਹਦਾ ਕੋਈ ਲੋਕਾਂ ਤੇ ਅਸਰ ਵੀ ਹੁੰਦਾ ਸੀ?
ਬਸ ਉਹ ਮੈਂ ਮੁੜ ਕੇ ਜੀ ਗੱਲ ਉੱਥੇ ਆ ਜਾਂਦੀ ਹੈ ਮੁੜ ਕੇ, ਉਹ ਉਹ ਲੜਾਈ ਸਿਰਫ ਆਪਣੀ ਚੌਧਰ ਦੀ ਸੀ ਜਾਂ ਲੜਾਈ ਵੋਟਾਂ ਦੀ ਸੀ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਮਿਊਨਿਸਟਾਂ ਆਂਗਰ ਹੁਣ ਅਸੀਂ ਤਾਂ ਨਾ ਮੈਂਬਰ ਹਾਂ, ਨਾ ਅਸੀਂ ਪੰਚ ਹਾਂ, ਨਾ ਅਸੀਂ ਕਮੇਟੀ ਮੈਂਬਰ ਹਾਂ, ਨਾ ਅਸੀਂ ਕੋਈ ਪੰਜਾਬ ਸਰਕਾਰ ਦਾ ਹਿੱਸਾ, ਨਾ ਅਸੀਂ ਵਿਰੋਧੀ ਪਾਰਟੀਆਂ ਦਾ ਹਿੱਸਾ।
ਹਾਂਜੀ। ਜੀ ਜੀ
ਅਸੀਂ ਤਾਂ ਲਗਾਤਾਰ ਚਾਹੇ ਮਜ਼ਦੂਰਾਂ ਦੀ ਲੜਾਈ ਆ, ਚਾਹੇ ਕਿਸਾਨਾਂ ਦੀ ਲੜਾਈ, ਲਗਾਤਾਰ ਲੜ ਰਹੇ ਹਾਂ ਔਰ ਜਿੰਨੀ ਜ਼ਿੰਦਗੀ ਹੈ ਕੋਸ਼ਿਸ਼ ਕਰਾਂਗੇ ਆਪਣੀ ਸਮਰੱਥਾ ਮੁਤਾਬਕ ਲੜਦੇ ਰਹਿਣਾ।
ਜੀ।
ਪਰ ਇਹਨਾਂ ਨੂੰ ਵੋਟਾਂ ਤੋਂ ਤਾਂ ਸੱਤਾ ਤੋਂ ਤਾਂ ਚੌਧਰ ਤੋਂ ਇਲਾਵਾ ਕੁਛ ਨਹੀਂ ਦਿਸ ਰਿਹਾ। ਇਹਨਾਂ ਨੂੰ ਹੱਥ ਬੰਨ੍ਹ ਕੇ ਵੀਰਾਂ ਨੂੰ ਬੇਨਤੀ ਆ ਵੀ ਭਾਈ ਲੋਕਾਂ ਦਾ ਖਿਆਲ ਰੱਖੋ। ਜੇ ਬੰਦਾ ਕੰਮ ਇੱਦਾਂ ਦੇ ਕਰਕੇ ਜਾਵੇ, ਕੱਲ੍ਹ ਨੂੰ ਹਰੇਕ ਬੰਦੇ ਨੇ ਮਰਨਾ, ਪਰ ਉਦੋਂ ਮਰਨ ਤੋਂ ਬਾਅਦ ਤੁਸੀਂ ਪੁਰਾਣਾ ਜੇ ਸਾਡੀਆਂ ਦੇਸ਼ ਭਗਤਾਂ ਦੀ ਗਦਰੀਆਂ ਦੀ ਗੱਲ ਕਰਦੇ ਹਾਂ, ਅੱਜ ਉਹ ਮਰ ਗਏ ਕਿ ਲੰਮਾ ਸਮਾਂ ਉਹਨਾਂ ਨੂੰ ਮਰਿਆ ਨੂੰ ਹੋ ਗਿਆ, ਪਰ ਅਸੀਂ ਨੂੰ ਅੱਜ ਵੀ ਯਾਦ ਕਰਦੇ ਹਾਂ, ਯਾਦ ਸਿਰਫ ਚੰਗੇ ਕੰਮਾਂ ਲਈ ਕਰਦੇ ਹਾਂ।
ਜੀ। ਜੀ।
ਬਿਲਗੇ ਦੇ ਵਿੱਚ ਮਾੜੇ ਲੋਕ ਵੀ ਬਹੁਤ ਹੋਏ ਆ ਜਿਨ੍ਹਾਂ ਦਾ ਪੁਰਾਣਾ ਇਤਿਹਾਸ ਆ, ਨਹੀਂ ਲੋਕ ਯਾਦ ਕਰਦੇ। ਇਸ ਕਰਕੇ ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਿਰਫ ਜਿਹੜਾ ਸਾਡੀ ਨੌਜਵਾਨੀ ਦਾ ਫਿਊਚਰ ਆ, ਸਾਡਾ ਰੌਲਾ ਇੱਥੇ ਪਾ ਰਹੇ ਸੀ ਰੋਜ਼ ਬਈਏ ਆ ਗਏ ਜੀ, ਬਈਏ ਚਲ ਗਏ, ਇਹ ਇਹ ਰੌਲੇ ਨਾਲ ਕੁਛ ਨਹੀਂ ਹੋਣਾ। ਸਾਨੂੰ ਇਹ ਆ ਵੀ ਸਾਡੇ ਇੱਥੇ ਬੱਚਿਆਂ ਨੂੰ ਸਹੀ ਐਜੂਕੇਸ਼ਨ ਦੇਈਏ, ਸਹੀ ਅਸੀਂ ਉਹਨਾਂ ਨੂੰ ਨੌਲੇਜ ਦੇਈਏ ਔਰ ਇੱਥੇ ਰੱਖ ਕੇ ਉਹਨਾਂ ਦਾ ਜੇ ਤੁਹਾਡਾ ਰਾਜ ਭਾਗ ਆ, ਉਹਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕਰੀਏ ਤਾਂ ਕਿ ਉਹ ਬੱਚੇ ਜਿਹੜੇ ਇੱਥੇ ਟਿਕੇ ਰਹਿਣ।
ਇਹਦੇ ਜਿਹੜੇ ਹੁਣ ਤੱਕ ਜਿੰਨੇ ਤੁਸੀਂ ਜਵਾਬ ਦਿੱਤੇ ਉਹਨਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਉਹ ਸਵਾਲ ਜਿਹੜੇ ਬਿਲਗਾ ਜੀ ਸਾਹਮਣੇ ਆਉਂਦੇ ਆ ਕਿ ਮੈਨੂੰ ਵੀ ਇੱਦਾਂ ਲੱਗਦਾ ਵੀ ਜਿਹੜੇ ਲੋਕ ਆ ਬਿਲਗੇ ਦੇ, ਉਹਨਾਂ ਨੇ ਵੀ ਅੱਖਾਂ ਮੀਟੀ ਜਿੱਦਾਂ ਕਹਿ ਲਓ ਵੀ ਉਹਨਾਂ ਦੇ ਲਾਲਚ ਥਾਣਿਆਂ ਵਿੱਚ ਕੰਮ ਕਰਾਉਣ ਦੇ ਜਾਂ ਪੰਚਾਇਤਾਂ ਗਲੀਆਂ ਦੇ ਵਿੱਚ ਛੋਟੇ ਛੋਟੇ ਜਿਹੜੇ ਰੌਲੇ ਆ, ਕੰਧਾਂ ਦੇ ਰੌਲੇ ਚਾਹੇ ਕਹਿ ਲਓ, ਚਾਹੇ ਆਪਣੇ ਮਨ ਮੁਟਾਵ ਆ, ਉਹਨਾਂ ਨੂੰ ਮੰਨ ਲਓ ਕਹਿਣ ਦਾ ਹੱਲ ਕਰਨ ਲਈ ਇਹਨਾਂ ਨੇ ਇਹ ਜਿਹੜੀ ਲੀਡਰਸ਼ਿਪ ਆ ਮੌਜੂਦਾ ਇਹਨੂੰ ਪੱਕੇ ਜਿਹੜਾ ਰੱਖਿਆ ਆ। ਇੱਦਾਂ ਵੀ ਆ ਵੀ ਲੋਕ ਵੀ ਜਿਹੜੇ ਆ ਉਹ ਜ਼ਿਆਦਾ ਜੇ ਇੱਕ ਸ਼ਬਦ ਵਰਤ ਲਵਾਂ ਮੈਂ ਵੀ ਕਈਆਂ ਦੇ ਜਿਹੜੇ ਛੋਟੇ ਛੋਟੇ ਨਿੱਕੇ ਨਿੱਕੇ ਮਫਾਦ ਆ, ਨਾਮ ਨਾ ਵੀ ਲਈਏ ਤੇ ਅਜਿਹੀ ਵੀ ਗੱਲ ਹੋ ਸਕਦੀ ਆ।
ਬਿਲਕੁਲ ਜੀ, ਮੈਂ ਇਹ ਸਮਝਦਾ ਹਾਂ ਵੀ ਲੋਕ ਸਮੇਂ ਦੇ ਹਾਣੀ ਨਹੀਂ ਹੋ ਸਕੇ ਲੋਕ ਸਮੇਂ ਦੇ ਨਾਲ ਬਦਲੇ ਨਹੀਂ।
ਜੀ।
ਜਿਹੜੇ ਲੋਕ ਆਪਣੀਆਂ ਤੰਗੀਆਂ ਤੁਰਸ਼ੀਆਂ ਦਾ ਹੱਲ, ਲੋਕ ਆਪਣੇ ਬੱਚਿਆਂ ਦਾ ਵਿਗੜਨ ਦਾ ਹੱਲ, ਉਹ ਡਰ ਉਹ ਕਹਿੰਦੇ ਆ ਵੀ ਸ਼ਾਇਦ ਕੋਈ ਸਾਨੂੰ ਉੱਪਰਲੀ ਤਾਕਤ ਜਾਂ ਕੋਈ ਗੈਵੀ ਸ਼ਕਤੀ ਆ ਜਿਹਨੇ ਸਾਡੇ ਸਾਰਾ ਕੁਝ ਕਰ ਦੇਣਾ। ਉਹ ਮੜੀਆਂ ਮਸਾਣਾਂ ਦੁਆਲੇ ਤੁਰੇ ਫਿਰਦੇ ਆ, ਕਦੇ ਮਟੀਆਂ ਦੁਆਲੇ ਧੱਕੇ ਖਾਂਦੇ ਫਿਰਦੇ ਆ। ਪਰ ਜਿਹੜੀ ਅਸੀਂ ਗੱਲ ਲੋਕਾਂ ਨੂੰ ਕਹਿਣਾ ਚਾਹੁੰਦੇ ਆ, ਜਿੰਨਾ ਚਿਰ ਅਸੀਂ ਦਿਮਾਗ ਤੋਂ ਸਿਆਣੇ ਨਹੀਂ ਹੁੰਦੇ ਉਹਦਾ ਕੋਈ ਹੱਲ ਨਹੀਂ। ਅਸੀਂ ਕਹਿੰਦੇ ਵੀ ਸਵੇਰ ਨੂੰ ਲੋਕ ਜਾਂਦੇ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਘਰ ਨੂੰ ਮੁੜ ਆਉਂਦੇ ਆ। ਸਾਡੀ ਸਮਝ ਆ ਵੀ ਮੱਥਾ ਟੇਕ ਕੇ ਘਰ ਨੂੰ ਆਉਣ ਨਾਲ ਤੁਹਾਡੇ ਮਨ ਦੀ ਸੰਤੁਸ਼ਟੀ ਤਾਂ ਹੋ ਸਕਦੀ ਆ, ਪਰ ਜਿੰਨਾ ਚਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਜਿਹੜਾ ਸਾਨੂੰ ਸੁਨੇਹਾ ਮਿਲਦਾ, ਅਸੀਂ ਉਹਦੇ ਵਿੱਚ ਆਪਣੇ ਜੀਵਨ ਜਾਚ ਦੇ ਵਿੱਚ ਲਾਗੂ ਨਹੀਂ ਕਰਦੇ। ਜੇ ਅਸੀਂ ਗ੍ਰੰਥ ਸਾਹਿਬ ਨੂੰ ਪੜ੍ਹਾਂਗੇ, ਪੜ੍ਹ ਕੇ ਅਸੀਂ ਆਪਣੀ ਜੀਵਨ 'ਚ ਲਾਗੂ ਕਰਾਂਗੇ, ਤਾਂ ਫਿਰ ਅਸੀਂ ਕੁਦਰਤੀ ਆ ਆਟੋਮੈਟਿਕ ਆ ਵੀ ਜਿਹੜੇ ਇੱਦਾਂ ਦੇ ਲੋਕਾਂ ਦੀ ਪਛਾਣ ਕਰ ਲਵਾਂਗੇ ਕਿਹੜੇ ਲੋਕ ਲੋਕਾਂ ਦਾ ਭਲਾ ਚਾਹੁੰਦੇ ਆ ਔਰ ਕਿਹੜੇ ਲੋਕ ਲੋਕਾਂ ਦਾ ਨੁਕਸਾਨ ਕਰ ਰਹੇ।
ਦੋਸਤੋ, ਇਹ ਬਿਲਕੁਲ ਇਹਨਾਂ ਨੇ ਜਿਹੜੀ ਮਿਸਾਲ ਦਿੱਤੀ ਆ ਉਹ ਬਹੁਤ ਵੱਡੀ ਮਿਸਾਲ ਆ, ਢੁਕਦੀ ਹੈ। ਮੈਨੂੰ ਵੀ ਇਸ ਵੇਲੇ ਇੱਕ ਗੱਲ ਯਾਦ ਆ ਗਈ, ਅਸੀਂ ਰਲ ਕੇ ਇੱਕ ਸਾਇੰਸ ਗਰੁੱਪ ਲੜਕਿਆਂ ਦੇ ਸਕੂਲ ਵਿੱਚ ਚਲਾਉਂਦੇ ਹਾਂ। ਜਿਵੇਂ ਇਹਨਾਂ ਨੇ ਪਹਿਲਾਂ ਦੱਸਿਆ ਵੀ ਕਮਿਊਨਿਸਟ ਜਿਹੜੀ ਸੋਚ ਆ ਉਹਦੇ ਮੁਤਾਬਕ ਕਹਿ ਲਈਏ ਚਾਹੇ ਜਿਹੜਾ ਇੱਦਾਂ ਦੇ ਕੰਮਾਂ ਨੂੰ ਜਿਹੜਾ ਆ ਕਰਨ ਦੀ ਇੱਛਾ ਰੱਖਦੇ ਆ। ਅਤੇ ਜਦੋਂ ਅਸੀਂ ਇੱਦਾਂ ਉਹ ਸਕੂਲ ਦੇ ਵਿੱਚ ਸਾਇੰਸ ਗਰੁੱਪ ਸ਼ੁਰੂ ਕੀਤਾ ਅਤੇ ਸਾਨੂੰ ਉਸ ਕਾਰਜ ਦੇ ਨਾਲ ਨਾਲ ਉਹ ਵੀ ਚਿੰਤਾਵਾਂ ਆਈਆਂ ਕਿ ਜਦੋਂ ਬੱਚੀਆਂ ਪੜ੍ਹਨ ਜਾਂਦੀਆਂ ਉਹਨਾਂ ਦੇ ਮਗਰ ਮਾੜੀ ਬਿਰਤੀ ਵਾਲੇ ਜਿਹੜੇ ਨੌਜਵਾਨ ਜਾਂਦੇ ਆ, ਅਤੇ ਅਸੀਂ ਉਹਨਾਂ ਨੌਜਵਾਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ, ਫੇਸਬੁੱਕ ਦਾ ਵੀ ਸਹਾਰਾ ਲਿਆ। ਅਤੇ ਇਸ ਦੌਰਾਨ ਇੱਕਾ ਦੁੱਕਾ ਇੱਦਾਂ ਦੀਆਂ ਵਾਰਦਾਤਾਂ ਹੋਈਆਂ ਕਿ ਨੌਜਵਾਨ ਜਿਹੜੇ ਆ ਉਹ ਲੜਕੀਆਂ ਨੂੰ, ਲੜਕੀਆਂ ਦੇ ਮਾਪਿਆਂ ਨੂੰ ਸਿੱਧਾ ਚੈਲੰਜ ਜਿਹੜੇ ਆ ਉਹ ਕਰਦੇ ਰਹੇ। ਅਤੇ ਜਦੋਂ ਉਹ ਮਾਮਲੇ ਅਸੀਂ ਥਾਣਿਆਂ ਦੇ ਵਿੱਚ ਲਗਾਏ ਜਾਂ ਅਸੀਂ ਪਿੱਛਾ ਕੀਤਾ, ਤਾਂ ਜਦੋਂ ਪੰਚਾਇਤਾਂ ਦਾ ਸਮਾਂ ਆਇਆ ਤਾਂ ਉਸ ਵੇਲੇ ਜਿਹੜੇ ਅਸੀਂ ਵਾਰ-ਵਾਰ ਜਿਹੜੇ ਮੈਂ ਇਹਨਾਂ ਨੂੰ ਸਵਾਲ ਕਰਦਾ ਹਾਂ, ਜਿਹੜੀ ਲੀਡਰਸ਼ਿਪ ਬਾਰੇ ਸਵਾਲ ਕਰਦਾ ਹਾਂ, ਮੇਰਾ ਵਾਰ-ਵਾਰ ਕਹਿਣ ਦਾ ਮਤਲਬ ਇਹ ਆ ਵੀ ਜਿਹੜੀ ਸਾਡੇ ਮੌਜੂਦਾ ਲੀਡਰਸ਼ਿਪ ਆ ਉਹਦੇ ਵਿੱਚੋਂ ਬਹੁਤ ਹੀ ਬਿਮਾਰ ਮਾਨਸਿਕਤਾ ਵਾਲੀ ਲੀਡਰਸ਼ਿਪ ਆ, ਜਿਹੜੀ ਇਹੋ ਜਿਹੇ ਕੰਮਾਂ ਦੇ ਵਿੱਚ ਇਹੋ ਜਿਹੇ ਗੰਦ ਨੂੰ ਖਤਮ ਕਰਨ ਦੀ ਬਜਾਏ ਗੰਦ ਵਾਲੇ ਪਾਸੇ ਖੜ੍ਹੀ ਹੁੰਦੀ ਆ। ਅਤੇ ਮੈਂ ਹੁਣ ਇਸ ਵੇਲੇ ਸੰਤੋਖ ਸਿੰਘ ਨੂੰ ਜਿਹੜਾ ਸਵਾਲ ਕਰਨ ਜਾ ਰਿਹਾ ਕਿ ਬਿਲਗਾ ਜੀ, ਜਦੋਂ ਆਪਾਂ ਬੱਚੀਆਂ ਦੇ ਮਾਮਲੇ 'ਚ ਇੱਕ ਦੋ ਪੰਚਾਇਤਾਂ 'ਚ ਗਏ ਹਾਂ ਅਤੇ ਉਸ ਵੇਲੇ ਤੁਸੀਂ ਵੀ ਦੇਖਿਆ ਕਿ ਜਿਹੜੀ ਬਿਰਤੀ ਵਾਲੇ ਜਿਹੜੇ ਆ ਲੀਡਰ ਆ, ਆਗੂ ਆ ਬਿਲਗੇ ਦੇ, ਉਹ ਮੁੰਡਿਆਂ ਵਾਲੇ ਪਾਸੇ ਖੜ੍ਹਦੇ ਰਹੇ ਆ, ਉਹਦੇ ਬਾਰੇ ਸਾਡੇ ਸਰੋਤਿਆਂ ਨੂੰ ਦੱਸਿਓ ਵੀ ਉਹ ਫੇਸ ਕਿੱਦਾਂ ਦੇ ਕੰਮ ਆਪਾਂ ਕੀਤੇ।
ਉਹ ਫੇਰ ਉਹੀ ਹੈ ਜੀ ਮੁੜ ਕੇ, ਕਿਉਂਕਿ ਜਿਹੜੇ ਤੁਸੀਂ ਦੇਖੋ ਜਿਹੜੇ ਭਲੇ ਮਾਨਸ ਲੋਕ ਆ ਪਿੰਡ 'ਚ,
ਹਾਂਜੀ ਜੀ
ਚਾਹੇ ਉਹ ਸਿਆਸਤ 'ਚ ਭਾਗ ਲੈਂਦੇ ਵੀ ਆ ਜਾਂ ਨਹੀਂ ਲੈਂਦੇ, ਉਹ ਤਾਂ ਵੱਧ ਤੋਂ ਵੱਧ ਇਹ ਆ ਵੀ ਉਹ ਆਪਣੀ ਜਾਂ ਆਪਣੇ ਘਰ ਵਾਲੀ ਦੀ ਜਾਂ ਆਪਣੇ ਬੱਚੇ ਦੀ ਜਾਂ ਆਪਣੇ ਮੁੰਡੇ ਦੀ ਵੋਟ ਪਵਾ ਸਕਦੇ ਆ।
ਜੀ।
ਫਿਰ ਉੱਥੇ ਮੁੜ ਕੇ ਆਉਂਦੀ ਆ ਗੱਲ ਵੀ ਉਹ ਜਿਹੜੇ ਮੁੰਡੇ ਇਹ ਹਰਕਤਾਂ ਕਰਦੇ ਆ ਜਾਂ ਜਿਹੜਾ ਨਸ਼ਾ ਸਮਗਲਰ ਆ ਜਾਂ ਇੱਦਾਂ ਦਾ ਕੋਈ ਵੀ ਜਿਹੜਾ ਸਮਾਜ ਵਿਰੋਧੀ ਅਨਸਰ ਆਪਾਂ ਨੂੰ ਕਹਿ ਲਈਏ ਕਿਸੇ ਕਿਸਮ ਦਾ ਵੀ, ਕਿਉਂਕਿ ਉਹਨਾਂ ਦੇ ਹੱਥਾਂ 'ਚ ਵੋਟਾਂ ਆ।
ਜੀ।
ਤੁਸੀਂ ਇਹ ਦੇਖੋ ਵੀ ਜੇ ਪੰਜਾਬ ਦਾ ਪੁਰਾਣਾ ਇਤਿਹਾਸ ਵੀ ਕੱਢਣਾ ਹੋਵੇ, ਜਿਹੜੇ ਬੜੇ ਬੜੇ ਚਾਹੇ ਉਹ ਮਾਫੀਏ ਵਾਲੇ ਸੀ, ਚਾਹੇ ਉਹ ਬੜੇ ਬੜੇ ਚਿੱਟੇ ਦੇ ਸਮਗਲਰ ਸੀ, ਕਿਤੇ ਨਾ ਕਿਤੇ ਸਰਕਾਰਾਂ ਦੇ ਵੱਡੇ ਮੰਤਰੀਆਂ ਸੰਤਰੀਆਂ ਨੇ ਉਹਨਾਂ ਦੀਆਂ ਫੋਟੋਆਂ ਉਹਨਾਂ ਦੇ ਘਰਾਂ 'ਚ ਆਉਣ ਜਾਣ ਲੱਗਾ ਰਹਿੰਦਾ ਹੈ।
ਜੀ।
ਇਹੀ ਪਿੰਡ ਪੱਧਰ ਦਾ ਸਵਾਲ ਹੈ ਜੀ।
ਠੀਕ ਹੈ।
ਉਹ ਤੁਸੀਂ ਇਹ ਤਾਂ ਦੇਖੋ ਵੀ ਚਾਹੀਦਾ ਤਾਂ ਜਦੋਂ ਪਹਿਲੀ ਗੱਲ ਤਾਂ ਅਸੀਂ ਜੇ ਪਿੰਡ ਦੇ ਵਿੱਚ ਜ਼ਿੰਮੇਵਾਰ ਬੈਠੇ ਹਾਂ, ਸ਼ਹਿਰ ਦੇ ਵਿੱਚ ਜ਼ਿੰਮੇਵਾਰ ਬੈਠੇ ਹਾਂ, ਕਿਸੇ ਦੀ ਜ਼ਰੂਰਤ ਕਿੱਦਾਂ ਪੈ ਜਾਵੇ ਵੀ ਕੋਈ ਧੀ ਭੈਣ ਆਂਦੀ ਨੂੰ ਕਿਸੇ ਨੂੰ ਦੇਖ ਜਾਵੇ।
ਜੀ।
ਅੱਛਾ, ਜੇ ਸਾਡੇ ਵਰਗੇ ਤੁਹਾਡੇ ਵਰਗੇ ਲੋਕ ਇਸ ਗੱਲ ਲਈ ਲੜਦੇ ਆ, ਕਿਉਂਕਿ ਅੱਜ ਕੱਲ੍ਹ ਤਾਂ ਹਾਲਾਤ ਇੱਦਾਂ ਦੇ ਬਣ ਗਏ ਵੀ ਲੋਕ ਤਾਂ ਅਸੀਂ ਤਾਂ ਇਹ ਕਹਿੰਦੇ ਵੀ ਲੜਕੀਆਂ ਨੂੰ ਸਮਾਂ ਪੜ੍ਹਾਈ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਮੁੰਡਿਆਂ ਨਾਲੋਂ, ਪਰ ਇੱਦਾਂ ਦੇ ਹਾਲਾਤ ਇੱਥੇ ਇੱਦਾਂ ਦੇ ਬਣ ਗਏ ਵੀ ਕੁੜੀਆਂ ਲੋਕ ਜਿਹੜੇ ਆ ਉਹ ਘਰਾਂ ਤੋਂ ਡਰਦੇ ਆ ਵੀ ਸਾਡੀ ਜੇ ਲੜਕੀ ਸਕੂਲੇ ਗਈ ਆ ਵੀ ਉਹ ਸੇਫ ਹੈਗੀ ਉੱਥੇ।
ਬਿਲਕੁਲ।
ਬਹੁਤੇ ਅਸੀਂ ਦੇਖਿਆ ਪਰਿਵਾਰ ਪਿਓ ਜਿਨ੍ਹਾਂ ਕੋਲ ਟਾਈਮ ਹੈਗਾ ਉਹ ਆਪਣਾ ਮੋਟਰਸਾਈਕਲ ਸਕੂਟਰ ਚੱਕ ਕੇ ਉਹ ਆਪ ਛੱਡਣ ਜਾਂਦੇ ਆ। ਨਹੀਂ ਤਾਂ ਜਦੋਂ ਆਪਾਂ ਪੜ੍ਹਦੇ ਸੀ ਕਦੇ ਦੇਖਿਆ ਸੀ ਇੱਦਾਂ ਵੀ ਮਤਲਬ ਲੜਕੀ ਦੀ ਇੰਨੀ ਚਿੰਤਾ ਹੋਵੇ? ਇਹਨਾਂ ਲੋਕਾਂ ਨੂੰ ਵੋਟਾਂ ਚਾਹੀਦੀਆਂ। ਮੈਂ ਇਹਨਾਂ ਨੂੰ ਫੇਰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜੇ ਅਸੀਂ ਪਿੰਡ ਬਚਾਉਣਾ, ਚਲੋ ਅਸੀਂ ਪਿੰਡ ਦੇ ਵਿਸ਼ੇ 'ਚ ਗੱਲ ਕਰਦੇ ਹਾਂ, ਜੇ ਅਸੀਂ ਸ਼ਹਿਰ ਸਾਡਾ ਬਚਾਉਣਾ ਤੇ ਸਾਨੂੰ ਇਹ ਮਾੜੇ ਅਨਸਰਾਂ ਨੂੰ ਹੱਲਾਸ਼ੇਰੀ ਦੇਣੀ ਬੰਦ ਕਰਕੇ ਉਹਨਾਂ ਦੇ ਖਿਲਾਫ ਖੜ੍ਹਨਾ ਚਾਹੀਦਾ।
ਇਦੋਂ ਪਰੇ ਕੋਈ ਹੱਲ ਨਹੀਂ।
ਦੋਸਤੋ, ਤੁਸੀਂ ਸੁਣਿਆ ਵੀ ਇਹਨਾਂ ਨੇ ਹੱਲ ਦੱਸਿਆ ਵੀ ਇਸ ਗੱਲ ਦਾ ਹੱਲ ਜਿਹੜਾ ਆ ਉਹ ਇਹੀ ਆ, ਇਹ ਮਾੜੀ ਬਿਰਤੀ ਵਾਲੇ, ਮੈਂ ਤਾਂ ਸਿੱਧੇ ਸ਼ਬਦਾਂ 'ਚ ਕਹੂੰਗਾ, ਮਾੜੀ ਬਿਰਤੀ ਵਾਲੇ ਜਿਹੜੇ ਆਗੂ ਆ, ਅਗਰ ਉਹ ਇਹਨਾਂ ਵੋਟਾਂ ਦੇ ਵਿੱਚ ਫੇਰ ਜਿੱਤਦੇ ਆ ਤੇ ਹਾਲਾਤ ਇੱਥੇ ਇਹੋ ਜਿਹੇ ਰਹਿਣੇ ਆ। ਤੇ ਇੱਥੇ ਇੱਕ ਜ਼ਿਕਰ ਕਰਨਾ ਚਾਹੂੰਗਾ ਕਿ ਚਾਹੇ ਤੁਸੀਂ ਬਿਲਗੇ ਦੇ ਬਾਜ਼ਾਰ ਦੇ ਵਿੱਚ ਸ਼ਾਮ ਸਮੇਂ ਦੇਖ ਲਓ, ਚਾਹੇ ਤੁਸੀਂ ਬਿਲਗੇ ਦੇ ਵਿੱਚ ਹੋਰਾਂ ਪਾਸਿਆਂ ਦੇ ਵਿੱਚ ਦੇਖ ਲਓ, ਹਾਲਾਤ ਬਹੁਤ ਮਾੜੇ ਆ। ਚੋਰੀਆਂ, ਲੁੱਟਾਂ ਖੋਹਾਂ ਜਿਹੜੀਆਂ ਉਹ ਦਾਰੋਮਦਾਰ ਬਹੁਤ ਵਧਿਆ ਤੇ ਲੋਕ ਚਾਹੁੰਦੇ ਆ ਕਿ ਸ਼ਾਇਦ ਰੱਬ ਹੀ ਕਿਰਪਾ ਕਰ ਦੇਵੇ, ਜਿੱਦਾਂ ਤੁਸੀਂ ਕਹਿੰਦੇ ਆ, ਪਰ ਸਾਨੂੰ ਕਿਰਪਾ ਕਿਸੇ ਪਾਸੇ ਦੀਦੀ ਨਹੀਂ। ਤੇ ਇਹ ਜਿਹੜੇ ਅਸੀਂ ਤੁਹਾਨੂੰ ਵੀਡੀਓ ਰਾਹੀਂ ਤੁਹਾਨੂੰ ਅਸੀਂ ਵਿਚਾਰ ਪਹੁੰਚਾ ਰਹੇ ਹਾਂ, ਅਸੀਂ ਇਸ ਇਲੈਕਸ਼ਨ ਦੇ ਉੱਤੇ ਇਹ ਵੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਬਈ ਤੁਹਾਡਾ ਕਿਸੇ ਉੱਪਰੋਂ ਸ਼ਕਤੀ ਨੇ, ਕਿਸੇ ਨੇ ਤੁਹਾਡਾ ਕੋਈ ਭਲਾ ਨਹੀਂ ਕਰਨਾ।
ਬਿਲਕੁਲ ਜੀ।
ਭਲਾ ਤੁਹਾਡੇ ਹੱਥ 'ਚ ਆ। ਅਗਰ ਚੰਗੇ ਆਗੂ ਤੁਸੀਂ ਚੁਣੋਗੇ ਤਾਂ ਤੁਹਾਡੀ ਰੱਖਿਆ ਹੋਊਗੀ, ਤੇ ਜੇ ਮਾੜੇ ਆਗੂ ਜਿਹੜੇ ਅੱਜ ਕੱਲ੍ਹ ਆ, ਜਿਵੇਂ ਅਸੀਂ ਹਾਲਾਤ ਦੇਖਦੇ ਹਾਂ, ਉਹ ਨਾ ਚੋਰੀ ਹੋਣੋਂ ਹਟਣੀ ਹੈ, ਨਾ ਲੁਟੇਰਾਵਾਦ, ਨਾ ਨਸ਼ਾ, ਤੇ ਅੱਗੇ ਵਧਦੇ ਹਾਂ। ਤੇ ਇਹ ਬਿਲਗਾ ਜੀ, ਜਿੱਦਾਂ ਆਪਾਂ ਜੇ ਰੁਜ਼ਗਾਰ ਦੀ ਗੱਲ ਕਰੀਏ, ਰੁਜ਼ਗਾਰ ਨੂੰ ਦੇਖੀਏ ਤੇ ਇੱਕ ਪਾਸੇ ਤਾਂ ਅਸੀਂ ਸਸਤੀ ਲੇਬਰ ਜਿਹੜੀ ਆ ਉਹ ਲੈ ਕੇ ਆਉਂਦੇ ਆ ਅਦਰ ਸਟੇਟ ਦੀ, ਤੇ ਦੂਸਰੇ ਪਾਸੇ ਅਸੀਂ ਜਿਹੜਾ ਆ ਵੱਧ ਕਮਾਉਣ ਦੀ ਇੱਛਾ ਨਾਲ ਬਾਹਰ ਜਾਂਦੇ ਆ।
ਹਾਂਜੀ, ਹਾਂਜੀ, ਬਿਲਕੁਲ ਜੀ।
ਤੇ ਤੁਹਾਨੂੰ ਲੱਗਦਾ ਵੀ ਇਹਨਾਂ ਰਵਾਇਤੀ ਪਾਰਟੀਆਂ ਨੇ ਕਦੀ ਬਿਲਗੇ ਵਿੱਚ ਰੁਜ਼ਗਾਰ ਦੀ ਵੀ ਚਿੰਤਾ ਕੀਤੀ ਕਦੀ?
ਉਹ ਕਰਨਗੇ ਕਾਹਤੇ ਜੀ? ਉਹ ਰੁਜ਼ਗਾਰ ਦੀ ਚਿੰਤਾ ਕਰਨਗੇ ਕਿਉਂ?
ਜੀ।
ਜਦੋਂ ਲੋਕਾਂ ਨੂੰ ਫਿਰ ਗੱਲ ਉੱਥੇ ਆਉਂਦੀ ਹੈ, ਜਦੋਂ ਲੋਕ ਪੜ੍ਹ ਗਏ, ਜਦੋਂ ਲੋਕਾਂ ਨੂੰ ਰੁਜ਼ਗਾਰ ਮਿਲ ਗਿਆ, ਤਾਂ ਫਿਰ ਲੋਕ ਇਹਨਾਂ ਇਹਨਾਂ ਲੋਕਾਂ ਨਾਲ ਵੀ ਅੱਖ ਨਾਲ ਅੱਖ ਮਿਲਾ ਕੇ ਗੱਲ ਕਰਨਗੇ ਤੇ ਸਰਕਾਰ ਨਾਲ ਵੀ ਅੱਖ ਅੱਖ ਮਿਲਾ ਕੇ ਗੱਲ ਕਰਨਗੇ। ਅਸੀਂ ਇਹ ਗੱਲ ਕਰਦੇ ਹਾਂ ਵੀ ਜਿਹੜੀ ਅੱਜ ਅਸੀਂ ਡਾਕਟਰ ਅੰਬੇਦਕਰ ਸਾਹਿਬ ਦਾ ਸਾਲ ਪਿੱਛੋਂ ਦਿਨ ਮਨਾਉਂਦੇ ਹਾਂ, ਸ਼੍ਰੀ ਗੁਰੂ ਰਵਿਦਾਸ ਜੀ ਦਾ, ਹੋਰ ਅਸੀਂ ਗੁਰੂ ਸਾਹਿਬਾਨ ਦਾ ਦਿਨ ਮਨਾਉਂਦੇ ਹਾਂ।
ਜੀ,
ਜਦੋਂ ਦਿਨ ਆਉਂਦੇ ਆ ਤਾਂ ਅਸੀਂ ਹੱਲਾ ਗੁੱਲਾ ਹਲਾ ਲਾਲਾ ਹਲਾ ਲਾਲਾ ਕਰਦੇ ਹਾਂ ਜੀ।
ਜੀ।
ਉਹ ਦਿਨ ਤੋਂ ਬਾਅਦ ਸਾਨੂੰ ਡਾਕਟਰ ਅੰਬੇਦਕਰ ਵੀ ਭੁੱਲ ਜਾਂਦਾ, ਸਾਨੂੰ ਸ਼੍ਰੀ ਗੁਰੂ ਰਵਿਦਾਸ ਵੀ ਭੁੱਲ ਜਾਂਦਾ। ਜਿਹੜਾ ਡਾਕਟਰ ਅੰਬੇਦਕਰ ਕਹਿ ਕੇ ਪੜ੍ਹੋ ਲਿਖੋ ਤੇ ਸੰਘਰਸ਼ ਕਰੋ, ਜਿਹੜਾ ਸ਼੍ਰੀ ਗੁਰੂ ਰਵਿਦਾਸ ਜੀ ਬਰਾਬਰਤਾ ਦਾ ਸੁਨੇਹਾ ਦੇ ਕੇ ਗਏ, ਜਿਹੜੇ ਗੁਰੂ ਨਾਨਕ ਜੀ ਸਾਂਝੀਵਾਲਤਾ ਦਾ ਸੁਨੇਹਾ ਦੇ ਕੇ ਗਏ, ਉਹ ਤਾਂ ਅਸੀਂ ਭੁਲਾ ਹੀ ਦਿੱਤੇ।
ਜੀ।
ਠੀਕ ਹੈ ਕਿ ਨਹੀਂ? ਇਸ ਕਰਕੇ ਇਹ ਲੋਕਾਂ ਨੂੰ, ਇਹ ਲੋਕ ਕਦੇ ਰੁਜ਼ਗਾਰ ਦੀ ਨਹੀਂ ਗੱਲ ਕਰਨਗੇ। ਇਹ ਲੋਕ ਇਹ ਚਾਹਣਗੇ ਵੀ ਇਹ ਜਿਹੜਾ ਅਨਸਰ ਆ ਇੱਦਾਂ ਹੀ ਦਬ ਤੁਰਿਆ ਫਿਰੇ, ਇੱਦਾਂ ਹੀ ਚੋਰੀਆਂ ਕਿਤੇ ਫਸ ਗਿਆ, ਸਾਡੇ ਕੋਲ ਆ ਗਿਆ, ਅਸੀਂ ਛਡਾ ਲਿਆ ਔਰ ਸਾਡੇ ਘੇਰੇ ਘੁੰਮਦਾ ਰਿਹਾ। ਇਹਨਾਂ ਨੂੰ ਇਹਨਾਂ ਨੂੰ ਲੋਕਾਂ ਦੀ ਫਿਊਚਰ ਦੀ, ਲੋਕਾਂ ਨੂੰ ਜੀਵਨ ਸੁਧਾਰਨ ਦੀ ਕੋਈ ਚਿੰਤਾ ਨਹੀਂ। ਜਿੱਦਣ ਲੋਕ ਅਕਲਮੰਦ ਹੋ ਗਏ, ਸਮਝਦਾਰ ਹੋ ਗਏ, ਲੋਕ ਇਹਨਾਂ ਦੇ ਥੱਲੋਂ ਨਿਕਲ ਜਾਣਗੇ।
ਤੀਸਰਾ ਐਪੀਸੋਡ ਦੋਸਤੋ ਇਹ ਜਿਹੜਾ ਅਸੀਂ ਰਿਕਾਰਡ ਕੀਤਾ, ਉਹਦੇ ਵਿੱਚ ਬਹੁਤ ਸਾਰੇ ਜਿਹੜੇ ਆ ਸਵਾਲ ਵੱਖ-ਵੱਖ ਲਏ ਆ, ਚਾਹੇ ਨਸ਼ੇ ਦੀ ਗੱਲ ਕੀਤੀ, ਰੁਜ਼ਗਾਰ ਦੀ ਗੱਲ ਕੀਤੀ, ਵਿੱਦਿਆ ਦੀ ਗੱਲ ਕੀਤੀ, ਸਿਹਤ ਦੀ ਗੱਲ ਕੀਤੀ। ਸੰਤੋਖ ਸਿੰਘ ਬਿਲਗਾ ਨੇ ਜਿਹੜਾ ਆ ਉਹ ਤੁਹਾਡੇ ਸਾਹਮਣੇ ਆਪਣਾ ਜਵਾਬ ਦਿੱਤਾ। ਉਹਦੇ ਵਿੱਚ ਇਹੀ ਹੈ ਕਿ ਇਹ ਜਿਹੜੇ ਇੱਥੇ ਲੋਕ ਆ, ਉਹਨਾਂ ਨੂੰ ਲੋਕਾਂ ਨੇ ਆਪਣੇ ਲੀਡਰ ਮੰਨਿਆ, ਲੀਡਰ ਜਿਹੜੇ ਆ ਉਹਨਾਂ ਨੂੰ ਚੋਰਾਂ ਦੀ ਵੀ ਚਿੰਤਾ ਹੈ, ਲੀਡਰਾਂ ਨੂੰ ਨਸ਼ੇ ਵਾਲਿਆਂ ਦੀ ਵੀ ਚਿੰਤਾ ਹੈ ਤੇ ਲੀਡਰਾਂ ਨੂੰ ਮਾੜੇ ਬਿਰਤੀ ਵਾਲਿਆਂ ਦੀ ਵੀ ਵੋਟ ਦੀ ਲੋੜ ਹੈ, ਕਿਉਂਕਿ ਜਦੋਂ ਲੀਡਰ ਦੀ ਜਿਹੜੀ ਵੋਟ ਗਿਣਤੀ ਆ, ਉਹਨੇ ਜਿੱਤਣ ਲਈ ਉਹਨੂੰ ਵੋਟ ਚਾਹੀਦੀ ਹੈ। ਉਹਨੂੰ ਵੋਟ ਜਿਹੜੀ ਆ ਉਹ ਹਰ ਤਰ੍ਹਾਂ ਦੇ ਇਨਸਾਨ ਦੀ ਚਾਹੀਦੀ ਹੈ, ਚੰਗੇ ਦੀ ਵੀ, ਮਾੜੇ ਦੀ ਵੀ। ਉਸ ਨੂੰ ਉਸ ਵੇਲੇ ਸਾਰਿਆਂ ਨੂੰ ਇੱਕੋ ਜਿਹਾ ਸਮਝਣਾ ਪੈਂਦਾ ਹੈ। ਤੇ ਅਸੀਂ ਗੱਲ ਕਰਦੇ ਹਾਂ ਲੋਕਾਂ ਦੇ ਭਲੇ ਦੀ। ਤੇ ਦੋਸਤੋ, ਆਓ ਅਗਲੇ ਐਪੀਸੋਡ ਵਿੱਚ ਤੁਹਾਨੂੰ ਜਿਹੜਾ ਇਸੇ ਤਰ੍ਹਾਂ ਹੋਰ ਅਸੀਂ ਜਿਹੜੇ ਆ ਇਹਨਾਂ ਤੋਂ ਸਵਾਲ ਲਵਾਂਗੇ, ਸਵਾਲ ਕਰਾਂਗੇ ਤੇ ਸਵਾਲਾਂ ਦੇ ਜਵਾਬ ਲਵਾਂਗੇ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।